Audio Jungle.
ਨਗਰ ਪੰਚਾਇਤ ਸ਼ਾਹਕੋਟ ਦੀਆਂ ਚੋਣਾਂ 'ਚ ਸੱਤਾਧਾਰੀ ਪਾਰਟੀ ਦੇ ਆਗੂਆਂ ਨੇ ਕਾਂਗਰਸੀ ਉਮੀਦਵਾਰਾਂ, ਵੋਟਰਾਂ ਅਤੇ ਸਮਰਥਕਾਂ ਨੂੰ ਡਰਾਉਣ ਤੇ ਧਮਕਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਇਸ ਦੇ ਬਾਵਜੂਦ ਵੀ ਵੋਟਰਾਂ ਨੇ ਕਾਂਗਰਸੀ ਉਮੀਦਵਾਰਾਂ ਦੇ ਹੱਕ ਵਿੱਚ ਵੋਟਾਂ ਪਾ ਕੇ ਜਿੱਤ ਦਾ ਤਾਜ ਸਜਾਇਆ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਵਿਧਾਇਕ ਹਲਕਾ ਸ਼ਾਹਕੋਟ ਨੇ ਕਾਂਗਰਸੀ ਆਗੂ ਰਾਜੇਸ਼ ਕੁਮਾਰ ਅਗਰਵਾਲ ਤੇ ਵਾਰਡ ਨੰਬਰ ਗਿਆਰਾਂ ਤੋਂ ਜੇਤੂ ਉਮੀਦਵਾਰ ਰੁਚੀ ਅਗਰਵਾਲ ਦੇ ਗ੍ਰਹਿ ਵਿਖੇ ਪ੍ਰੈਸ ਮਿਲਣੀ ਦੌਰਾਨ ਕੀਤਾ। ਇਸ ਮੌਕੇ ਉਹਨਾਂ ਨਾਲ ਕਾਂਗਰਸ ਪਾਰਟੀ ਦੇ ਨਵੇਂ ਚੁਣੇ ਗਏ ਐਮਸੀ, ਪਾਰਟੀ ਆਗੂ ਤੇ ਵਰਕਰ ਵੀ ਮੌਜੂਦ ਸਨ। ਇਸ ਮੌਕੇ ਲਾਡੀ ਸ਼ੇਰੋਵਾਲੀਆ ਨੇ ਕਿਹਾ ਕਿ ਭਾਵੇਂ ਕਾਂਗਰਸ ਪਾਰਟੀ ਦੇ ਤੇਰਾਂ ਵਾਰਡਾਂ 'ਚੋਂ ਨੌਂ ਉਮੀਦਵਾਰ ਹੀ ਜੇਤੂ ਰਹੇ ਹਨ, ਪਰ ਸ਼ਹਿਰ ਵਿੱਚ ਨਵੀਂ ਬਣੀ ਕਾਂਗਰਸੀ ਦੀ ਕਮੇਟੀ ਵੱਲੋਂ ਤੇਰਾਂ ਦੇ ਤੇਰਾਂ ਵਾਰਡਾਂ ਵਿੱਚ ਵਿਕਾਸ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਆਪ ਆਗੂਆਂ ਨੇ ਪਹਿਲਾਂ ਪੰਚਾਇਤੀ ਚੋਣਾਂ ਵਿੱਚ ਵੋਟਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਹਲਕਾ ਸ਼ਾਹਕੋਟ 'ਚ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਨਾਲ ਸੰਬੰਧਤ ਪੰਚਾਇਤਾਂ ਬਣੀਆਂ ਅਤੇ ਹੁਣ ਨਗਰ ਪੰਚਾਇਤ ਸ਼ਾਹਕੋਟ ਦੀ ਚੋਣ ਵੀ ਧੱਕੇ ਨਾਲ ਜਿੱਤਣ ਦੀ ਕੋਸ਼ਿਸ਼ ਕੀਤੀ, ਪਰ ਵੋਟਰਾਂ ਨੇ ਕਾਂਗਰਸ ਦੇ ਹੱਕ ਵਿੱਚ ਫਤਵਾ ਦਿੱਤਾ। ਉਹਨਾਂ ਕਿਹਾ ਕਿ ਸ਼ਾਹਕੋਟ ਹਲਕੇ ਦੇ ਲੋਕ ਪਿਆਰ ਦੇ ਭੁੱਖੇ ਹਨ ਅਤੇ ਅਜਿਹੀ ਰਾਜਨੀਤੀ ਨੂੰ ਬਰਦਾਸ਼ਤ ਨਹੀਂ ਕਰਦੇ। ਉਹਨਾਂ ਕਿਹਾ, ਸ਼ਾਹਕੋਟ ਦੇ ਸਮੂਹ ਵੋਟਰ ਮੇਰੇ ਪਰਿਵਾਰ ਦਾ ਹਿੱਸਾ ਹਨ। ਉਹਨਾਂ ਨਗਰ ਪੰਚਾਇਤ ਚੋਣਾਂ ਵਿੱਚ ਵੋਟਰਾਂ ਵੱਲੋਂ ਦਿੱਤੇ ਗਏ ਪਿਆਰ ਤੇ ਸਤਿਕਾਰ ਲਈ ਧੰਨਵਾਦ ਕੀਤਾ।
ਜਿਹੜੀ ਤੁਹਾਨੂੰ ਖੇਚਲ ਦਿੱਤੀ ਆ ਸਾਰੇ ਪੱਤਰਕਾਰ ਭਾਈਚਾਰਿਆਂ ਨੂੰ, ਉਹ ਇਸ ਗੱਲ ਲਈ ਆ ਵੀ ਕੱਲ ਨਗਰ ਪੰਚਾਇਤ ਦੀ ਚੋਣ ਸ਼ਾਹਕੋਟ ਸ਼ਹਿਰ ਦੇ ਵਿੱਚ ਹੋਈ। ਉਹਦੇ ਵਿੱਚ ਸ਼ਹਿਰ ਵਾਸੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ, ਜਿਨ੍ਹਾਂ ਨੇ ਵਿਕਾਸ ਦੇ ਨਾਂ ਤੇ ਮੋਹਰ ਲਾਈ ਔਰ ਸਾਨੂੰ ਇੰਨਾ ਪਿਆਰ ਦਿੱਤਾ। ਸਾਡੇ ਤੇਰਾਂ ਚੋਂ ਨੌਂ ਕੈਂਡੀਡੇਟ ਜਿੱਤੇ ਤੇ ਚਾਰ ਜਿਹੜੇ ਸਾਡੇ ਥੋੜੀਆਂ ਥੋੜੀਆਂ ਵੋਟਾਂ ਤੇ ਰਹਿ ਗਏ। ਅੱਜ ਉਹ ਵੀ ਸਾਰੇ ਸਾਡੇ 'ਚ ਬਿਰਾਜਮਾਨ ਆ। ਤੇ ਮੈਂ ਸਭ ਤੋਂ ਪਹਿਲਾਂ ਤਾਂ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦਾ, ਜਿਹੜਾ ਜੋ ਤੁਸੀਂ ਸੋਚ ਕੇ ਸਾਨੂੰ ਸਾਥ ਦਿੱਤਾ, ਸਾਡੇ ਐਮਸੀ ਸਾਹਿਬਾਨ ਜਿਤਾਇਆ, ਅਸੀਂ ਤੁਹਾਡੀ ਸੋਚ ਤੇ ਸ- ਖਰੇ ਉਤਰਾਂਗੇ, ਕਿਉਂਕਿ ਤੁਹਾਡੇ ਸ਼ਹਿਰ ਵਾਸੀਆਂ ਦਾ ਇੱਕੋ ਹੀ ਫੈਸਲਾ ਵੀ ਅਸੀਂ ਸ਼ਹਿਰ ਦਾ ਵਿਕਾਸ ਚਾਹੁੰਦੇ ਹਾਂ ਤੇ ਸ਼ਹਿਰ 'ਚ ਅਮਨ ਸ਼ਾਂਤੀ ਚਾਹੁੰਦੇ ਹਾਂ। ਅਸੀਂ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਦੇ ਵਿੱਚ ਹਰ ਕੋਸ਼ਿਸ਼ ਸੰਭਵ ਕੋਸ਼ਿਸ਼ ਕਰਾਂਗੇ। ਅਸੀਂ ਕਿਸੇ ਗੱਲੋਂ ਜਿਹੜੀ ਵਿਕਾਸ ਦੀ ਗੱਲ ਹੈ, ਉਹ ਸਾਡਾ ਏਜੰਡਾ ਪਹਿਲਾਂ ਹੀ ਵਿਕਾਸ ਦਾ ਹੈ, ਉਹ 'ਚ ਕੋਈ ਦੋ ਰਾਇ ਨਹੀਂ। ਜਿਹੜੇ ਜਿਹੜੇ ਸਾਡੇ ਵਿਕਾਸ ਅਧੂਰੇ ਰਹਿ ਗਏ ਆ, ਉਹਨਾਂ ਨੂੰ ਅਸੀਂ ਪੂਰਾ ਕਰਨ ਦੇ ਵਿੱਚ ਸਮੇਂ-ਸਮੇਂ ਯੋਗਦਾਨ ਪਾਉਂਦੇ ਰਵਾਂਗੇ। ਸਾਡੇ ਐਮਸੀ ਸਾਹਿਬਾਨਾਂ ਨਾਲ ਸਾਰਿਆਂ ਨਾਲ ਬੈਠ ਕੇ ਸਲਾਹ ਕਰਕੇ ਅਸੀਂ ਉਹ ਸਾਰੀ ਰੂਪਰੇਖਾ ਸ਼ਹਿਰ ਦੀ ਤਿਆਰ ਕਰਾਂਗੇ। ਜਿਹੜੇ ਵਾਰਡਾਂ ਦੇ ਵਿੱਚ ਸਾਡੇ ਐਮਸੀ ਚਾਰ ਵਾਰਡਾਂ 'ਚ ਜਿਹੜੇ ਹਾਰੇ ਆ, ਉੱਥੇ ਜਿਹੜੇ ਸਾਡੇ ਉਹ ਸਾਥੀ ਆ, ਉਹਨਾਂ ਦੇ ਨਾਲ ਸਲਾਹ ਕਰਕੇ ਉਹਨਾਂ ਦੇ ਜਿਹੜੇ ਕੰਮ ਉੱਥੇ ਕਰਨੇ ਆ, ਉਹਨਾਂ ਨੂੰ ਦੇ ਸਹਿਯੋਗ ਨਾਲ ਉਹ ਕੰਮ ਕਰਾਂਗੇ। ਮੈਂ ਇਹ ਨਹੀਂ ਕਹਿੰਦਾ ਵੀ ਜਿਸ ਵਾਰਡ 'ਚੋਂ ਅਸੀਂ ਹਾਰੇ ਆ, ਅਸੀਂ ਉਸ ਵਾਰਡ ਦਾ ਵਿਕਾਸ ਨਹੀਂ ਕਰਨਾ। ਅਸੀਂ ਸਾਰੇ ਸਮੁੱਚੇ ਸ਼ਹਿਰ ਦਾ ਵਿਕਾਸ ਕਰਨਾ। ਇਹ ਮੇਰੀ ਸਭ ਤੋਂ ਪਹਿਲੀ ਮੇਰਾ ਆਪਣਾ ਫੈਸਲਾ ਤੇ ਮੇਰੀ ਟੀਮ ਦਾ ਫੈਸਲਾ। ਤੇ ਮੈਂ ਖਾਸ ਕਰਕੇ ਆਪਣੀ ਟੀਮ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਇਲੈਕਸ਼ਨ ਦੇ ਵਿੱਚ।
ਜਿਹੜੀ ਵੀ ਜਦੋਂ ਜਿਹੜਾ ਜਿਹੜਾ ਕੈਂਡੀਡੇਟ ਦਾ ਫੈਸਲਾ ਹੋ ਗਿਆ, ਉਹ ਕੈਂਡੀਡੇਟ ਨੂੰ ਹਰੇਕ ਨੇ ਇੱਕ ਦੂਜੇ ਨੇ ਸਹਿਯੋਗ ਦਿੱਤਾ। ਉਸ ਗੱਲ ਦਾ ਵੀ ਸਾਰਿਆਂ ਦਾ ਮੈਂ ਆਪਣੀ ਟੀਮ ਦਾ ਧੰਨਵਾਦ ਔਰ ਫਿਰ ਦੁਬਾਰਾ ਮੈਂ ਧੰਨਵਾਦ ਸ਼ਾਹਕੋਟ ਦੇ ਸ਼ਹਿਰ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਤੇ ਸਪੋਰਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਤੇ ਖਾਸ ਕਰਕੇ ਪੱਤਰਕਾਰ ਭਾਈਚਾਰੇ ਦਾ ਵੀ ਧੰਨਵਾਦ ਕਰਦਾ। ਤੁਸੀਂ ਵੀ ਸਾਨੂੰ ਸਹਿਯੋਗ ਦਿੱਤਾ, ਤੁਸੀਂ ਵੀ ਸੱਚਾਈ ਨੂੰ ਹਮੇਸ਼ਾ ਮੂਹਰੇ ਉਜਾਗਰ ਕੀਤਾ। ਜਿਹੜੀ ਜਿੱਥੇ ਗਲਤ ਹੋ ਰਿਹਾ ਸੀ, ਤੁਸੀਂ ਉਹਨੂੰ ਲੋਕਾਂ ਦੇ ਵਿੱਚ ਲਿਜਾ ਕੇ ਇੱਕ ਚੰਗਾ ਸੁਨੇਹਾ ਦਿੱਤਾ। ਇੱਕ ਗੱਲ ਦਾ ਅਫਸੋਸ ਹੈ ਮੈਨੂੰ, ਸ਼ਹਿਰ ਦੇ ਵਿੱਚ ਜਿਹੜੀ ਰੂਲਿੰਗ ਪਾਰਟੀ ਆ, ਉਹਨੇ ਜੋ ਸ਼ਹਿਰ ਦੇ ਵਿੱਚ ਇੱਥੋਂ ਦੇ ਹਲਕਾ ਇੰਚਾਰਜ ਸਾਹਿਬ ਨੇ ਜੋ ਦਹਿ- ਦਹਿਸ਼ਤ ਦਾ ਮਾਹੌਲ ਬਣਾਇਆ, ਜੋ ਉਹਨਾਂ ਨੇ ਧਮਕੀਆਂ ਦਿੱਤੀਆਂ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਆ ਤੇ ਨਾਲ ਹੋਰ ਆਰਡਰ ਡਿਪਾਰਟਮੈਂਟ, ਡਰੱਗਸ ਡਿਪਾਰਟਮੈਂਟ ਵੱਲੋਂ ਜਾਂ ਕਿਸੇ ਵੀ ਫੂਡ ਡਿਪਾਰਟਮੈਂਟ ਵੱਲੋਂ ਇਹਨਾਂ ਨੇ ਹਰ ਤਰ੍ਹਾਂ ਦੀ ਦੀ ਜਿਹੜੇ ਰੇਡ ਕਰਾ ਕੇ ਸ਼ਹਿਰ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਹਦੀ ਨਿੰਦਿਆ ਵੀ ਕਰਦਾ ਵੀ ਇਹੋ ਜਿਹੀ ਰਾਜਨੀਤੀ ਜਿਹੜੀ ਆ ਲੋਕ ਨਹੀਂ ਸਵੀਕਾਰ ਕਰਦੇ। ਲੋਕ ਸਾਡੇ ਜਿਹੜੇ ਆ ਪਿਆਰ ਮੰਗਦੇ ਆ, ਪਿਆਰ ਦੇ ਨਾਲ ਇਹਨਾਂ ਕੋਲ ਸਭ ਕੁਝ ਮਿਲ ਜਾਂਦਾ। ਸੋ ਜਿਹੜੇ ਮੈਂ ਪਿੰਦਰ ਪੰਡੋਰੀ ਨੂੰ ਕਹਿਣਾ ਚਾਹੁੰਦਾ, ਜਿਹੜੀ ਤੁਸੀਂ ਇਹ ਰਾਜਨੀਤੀ ਇੱਥੇ ਦੀ ਅਡਾਪਟ ਕਰ ਰਹੇ ਆ, ਲੋਕਾਂ ਨੇ ਉਹਦਾ ਸੁਨੇਹਾ ਦੇ ਦਿੱਤਾ, ਨਕਾਰ ਦਿੱਤਾ ਤੁਹਾਨੂੰ। ਇਸ ਕਰਕੇ ਨਕਾਰਿਆ, ਤੁਸੀਂ ਗਲਤ ਢੰਗ ਨਾਲ ਲੋਕਾਂ ਕੋਲ ਵੋਟ ਮੰਗ ਰਹੇ ਸੀ ਔਰ ਪਿੰਡਾਂ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਹੀ ਗਲਤ ਢੰਗ ਨਾਲ ਵੋਟ ਮੰਗਣ ਮੰਗੀ ਪੰਚਾਇਤਾਂ ਦੇ ਸਮੇਂ, ਉਦੋਂ ਵੀ ਤੁਹਾਨੂੰ ਨਕਾਰਿਆ ਵਾ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਦਬਾਅ ਦੀ ਰਾਜਨੀਤੀ ਨਾ ਸ਼ਾਹਕੋਟ ਹਲਕੇ 'ਚ ਚੱਲਣ ਦਊਂਗਾ, ਨਾ ਚਲਾਈ ਆ। ਪਿਆਰ ਦੀ ਰਾਜਨੀਤੀ ਜ਼ਰੂਰ ਕੀਤੀ ਆ ਤੇ ਕਰਦਾ ਰਹੂੰਗਾ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।